ਟੌਪ ਦੇ ਗੱਭਰੂ, ਟੌਪ ਦੇ ਗੱਭਰੂ, ਟੌਪ ਦੇ ਗੱਭਰੂ। ਗੱਡੀਆਂ ਨੇ ਮਹਿੰਗੀਆਂ, ਬਰਾਊਨ ਵਾਈਟ ਨਾਰਾਂ ਸਾਡੇ ਅੱਗੇ ਪਿੱਛੇ ਰਹਿੰਦੀਆਂ। ਕਈ ਸਾਨੂੰ ਦੇਖ ਦੇਖ ਚਸਕੇ ਨੇ ਲੈਂਦੀਆਂ, ਹੋ ਜਾ ਮੇਰਾ ਤੂੰ ਮੈਨੂੰ ਕਹਿੰਦੀਆਂ ਏ ਰਹਿੰਦੀਆਂ। ਉੱਠਦੀਆਂ ਬਹਿੰਦੀਆਂ ਨਾਮ ਮੇਰਾ ਲੈਂਦੀਆਂ ਰਹਿੰਦੀਆਂ ਏ, ਕਹਿੰਦੀਆਂ ਤੂੰ ਕੋਲ ਮੇਰੇ ਆ ਜਾ, ਬਣ ਮੇਰਾ ਰਾਜਾ, ਮੈਨੂੰ ਰਾਣੀ ਤੂੰ ਬਣਾ ਜਾ। ਤੇਰੇ ਉੱਤੇ ਮਰਾਂ, ਫੋਲੋ ਤੈਨੂੰ ਕਰਾਂ, ਮੇਰੇ ਨਾਲ ਬਸ ਇੱਕ ਦਿਨ ਤਾਂ ਬਿਤਾ ਜਾ। ਦਿਨ ਗਿਣ ਗਿਣ ਕਿਵੇਂ ਕੱਟਾਂ ਤੇਰੇ ਬਿਨ, ਕਮੀ ਪੂਰੀ ਕਰਦੀ ਨਾ ਵੋਡਕਾ ਨਾ ਜਿੰਨ। ਸਾਂਭ ਨਹੀਂ ਹੁੰਦੀ ਲੋਕਾਂ ਕੋਲੋਂ ਇੱਕ ਕੱਲੀ, ਤੇਰੇ ਨਾਲ ਰਹਿਣ ਇੱਕੋ ਵੇਲੇ ਤਿੰਨ ਤਿੰਨ, ਤਿੰਨ ਤਿੰਨ ਨਾਰਾਂ ਤੇ ਯਾਰ ਪੰਜ ਸੱਤ। ਜਾਨ ਕੱਢ ਲੈਂਦਾ ਲੱਗੇ ਬਾਹਲਾ ਤੂੰ ਅੱਤ, ਅੱਤ ਲੱਗੇ ਮਾਰੇ ਸਿੱਧੀ ਦਿਲ ਉੱਤੇ ਸੱਟ। ਨਿਕਲੇ ਤੂੰ ਬਾਹਰ ਹੋ ਜੇ ਕੁੜੀਆਂ ਦਾ ਇਕੱਠ। ਕੱਢ ਕੇ ਟੌਰ ਜਦੋਂ ਨਿਕਲੀਏ ਬਾਹਰ, ਕੱਲੀ ਕੱਲੀ ਮੁੜ ਮੁੜ ਤੱਕਦੀ ਆ ਨਾਰ। ਗੁੱਚੀ ਦੀ ਬੈਲਟ, ਪਰਾਡਾਂ ਦੇ ਸ਼ੇਡ, ਘੜੀ ਕਾਰਟੀਏ ਦੀ ਨਾ ਜਰ ਹੁੰਦੀ ਮਾਰ। ਕਾਰ ਵਿੱਚ ਯਾਰ ਕਦੇ ਤਿੰਨ ਕਦੇ ਚਾਰ, ਚਾਰ ਚਾਰ ਕੱਲੇ ਕੱਲੇ ਕੋਲ ਹਥਿਆਰ। ਡੱਬ ਚ ਬਰੂਦ, ਬਾਹਾਂ ਵਿੱਚ ਸੋਹਣੀ ਨਾਰ, ਮਰਦੀ ਏ ਸਾਡੇ ਉੱਤੇ ਕੁੜੀਆਂ ਦੀ ਡਾਰ। ਕਈ ਮੇਰੀ ਕਾਲੀ ਕਾਲੀ ਕਾਰ ਤੇ ਮਰਦੀਆਂ, ਕਈ 32 ਬੋਰ ਹਥਿਆਰ ਤੇ ਮਰਦੀਆਂ। ਕਈ ਨੇ ਮਰਦੀਆਂ ਨੇਚਰ ਤੇ ਸਾਡੇ, ਕਈ ਨੇ ਜੋ ਸਾਡੇ ਕਿਰਦਾਰ ਤੇ ਮਰਦੀਆਂ। ਉੱਚੇ ਕਿਰਦਾਰ ਸਾਡੇ ਕਿਸੇ ਤੋਂ ਨਾ ਡਰਦੇ, ਡਾਲਰ ਕਮਾਏ ਫੋਲੋ ਪੈਸ਼ਨ ਵੀ ਕਰਦੇ। ਜਿਹਨੂੰ ਪਵੇ ਲੋੜ ਖੁੱਲੇ ਦਿਲ ਨਾਲ ਕਰੀਦਾ, ਫਿਰ ਵੀ ਨੇ ਸਾਲੇ ਕਈ ਜੋ ਬਿਨਾਂ ਵਜਾਰਦਾ। ਟੌਪ ਦੇ ਗੱਭਰੂ, ਟੌਪ ਦੇ ਗੱਭਰੂ। ਸੜਦੇ ਨੇ ਜਿਹੜੇ ਉਹਨੂੰ ਹੋਰ ਵੀ ਸੜਾਈਦਾ, ਜਲਦਾ ਏ ਜਿਹੜਾ ਉਹ ਤੇ ਹੋਰ ਤੇਲ ਪਾਈਦਾ। ਯਾਰਾਂ ਵਾਲੀ ਯਾਰੀ ਸਾਨੂੰ ਜਾਨ ਤੋਂ ਪਿਆਰੀ, ਕੋਈ ਕਰੇ ਪਿੱਠ ਵਾਰ ਉਹਦੀ ਸਹੇਲੀ ਨੂੰ ਘੁਮਾਈਦਾ। ਲਾਈਦਾ ਏ ਪੂਰਾ ਜ਼ੋਰ ਜਿੱਥੇ ਮੱਥਾ ਲਾਈਦਾ, ਫੇਕ ਯਾਰੀ ਫੇਕ ਪਿਆਰ ਮੈਨੂੰ ਨਹੀਂ ਉਹ ਚਾਹੀਦਾ। ਚਾਹੀਦਾ ਜੋ ਮੈਨੂੰ ਦੱਸਦਾ ਮੈਂ ਤੈਨੂੰ, ਦੁਨੀਆ ਦਾ ਨਹੀਂ ਉਹ ਸਾਥ ਰੱਬ ਦਾ ਹੀ ਚਾਹੀਦਾ। ਦੁਨੀਆ ਦਾ ਨਹੀਂ ਉਹ ਸਾਥ ਰੱਬ ਦਾ ਹੀ ਚਾਹੀਦਾ। ਸੁਬ੍ਹਾ ਉੱਠਦੇ ਹੀ ਕਰਾਂ ਰੱਬ ਨੂੰ ਮੈਂ ਚੇਤੇ, ਸ਼ਾਮ ਹੁੰਦੇ ਯਾਰ ਹੁਣੀ ਯਾਰਾਂ ਨਾਲ ਠੇਕੇ। ਯਾਰਾਂ ਨਾਲ ਜਾਈਦਾ ਤੇ ਦਾਰੂ ਚ ਨਹਾਈਦਾ, ਦਿਨ ਵੇਲੇ ਵੈਰੀਆਂ ਦੇ ਕੱਢਦੇ ਭੁਲੇਖੇ। ਤੈਨੂੰ ਜੇ ਭੁਲੇਖਾ ਦੱਸ ਕਰਦਾ ਮੈਂ ਦੂਰ, ਵੈਰੀਆਂ ਨੂੰ ਦੇਖੀਦਾ ਏ ਸਦਾ ਘੂਰ ਘੂਰ। ਹਾਈਵੇ ਤੇ ਰੋਕੀਦਾ ਤੇ ਸ਼ਰੇਆਮ ਠੋਕੀਦਾ, ਡੁੱਲਦਾ ਏ ਖੂਨ ਜਿਵੇਂ ਡੁੱਲਿਆ ਸੰਦੂਰ। ਨਸ਼ੇ ਵਿੱਚ ਚੂਰ, ਦਾਰੂ ਦਾ ਸਰੂਰ, ਅੱਖਾਂ ਵਿੱਚ ਲਾਲੀ ਸਾਡੇ ਰਹਿੰਦੀ ਆ ਜ਼ਰੂਰ। ਰਹਿੰਦਾ ਏ ਸਰੂਰ ਨਾਲੇ ਅੱਖਾਂ ਲਾਲ ਰਹਿੰਦੀਆਂ, ਇਸੇ ਲਈ ਤਾਂ ਨਾਰਾਂ ਸਾਡੇ ਮੋਢੇ ਨਾਲ ਖਹਿੰਦੀਆਂ। ਟੌਪ ਦੇ ਗੱਭਰੂ, ਗੱਡੀਆਂ ਨੇ ਮਹਿੰਗੀਆਂ, ਬਰਾਊਨ ਵਾਈਟ ਨਾਰਾਂ ਸਾਡੇ ਅੱਗੇ ਪਿੱਛੇ ਰਹਿੰਦੀਆਂ। ਕਈ ਸਾਨੂੰ ਦੇਖ ਚੱਸ ਕੇ ਨੇ ਲੈਂਦੀਆਂ, ਹੋ ਜਾ ਮੇਰਾ ਤੂੰ ਮੈਨੂੰ ਕਹਿੰਦੀਆਂ ਏ ਰਹਿੰਦੀਆਂ।